ਦੋਵੇਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਪਹੁੰਚੇ ਪਤਵੰਤੇ ਸੱਜਣਾ ਦਾ ਵੀ ਬਹੁਤ ਬਹੁਤ ਧੰਨਵਾਦ, ਸਵਾਗਤ ਹੈ ਜੀ।
ਖੇਡਾਂ ਵਾਰਡ ਨੰਬਰ ਛੇ ਦੀਆਂ ਮੋਬਾਈਲ ਛੱਡੋ ਖੇਡਾਂ ਅਪਣਾਓ ਦਾ ਅੱਜ ਸ਼ਹਿਰ ਕੁਰਾਲੀ ਦੇ ਵਾਰਡ ਨੰਬਰ ਛੇ ਦੇ ਵਿੱਚ ਦੂਸਰੇ ਦਿਨ ਵਿੱਚ ਬੱਚਿਆਂ ਦਾ ਪੂਰਾ ਉਤਸ਼ਾਹ ਦੇਖਿਆ ਗਿਆ। ਦੂਸਰੇ ਦਿਨ ਪ੍ਰੋਗਰਾਮ ਦੇ ਉਦਘਾਟਨ ਕਰਨ ਦੇ ਲਈ ਗੁਰਸ਼ਰਨ ਬਿੰਦਰਖੀਆ ਵੱਲੋਂ ਰਿਬਨ ਕਟਾਈ ਦੀ ਰਸਮ ਕੀਤੀ ਗਈ ਤੇ ਨਾਲ ਹੀ ਸ਼ਹਿਰ ਕੁਰਾਲੀ ਦੇ ਸਮਾਜ ਸੇਵੀ ਹੇਮਰਾਜ ਵਰਮਾ ਜੀ ਵੱਲੋਂ ਇਸ ਕਲੱਬ ਨੂੰ ਡੇਢ ਸੌ ਪਾਣੀ ਦੀ ਪੇਟੀ ਦਿੱਤੀ ਗਈ ਤੇ ਹੇਮਰਾਜ ਵਰਮਾ ਜੀ ਵੱਲੋਂ ਇਹ ਵੀ ਆਖਿਆ ਗਿਆ ਕਿ ਅੱਗੇ ਨੂੰ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ ਪੂਰਾ ਬੜਾਵਾ ਦੇਣ ਦੇਵਾਂਗੇ ਤੇ ਅਸੀਂ ਹਰ ਟਾਈਮ ਇਹਨਾਂ ਦੇ ਨਾਲ ਤਿਆਰ ਰਹਾਂਗੇ। ਸੋ ਬੱਚਿਆਂ ਨੂੰ ਮੋਬਾਈਲ ਛੱਡ ਕੇ ਖੇਡਾਂ ਵੱਲ ਉਤਸ਼ਾਹਿਤ ਹੋਣ ਲਈ ਵੀ ਆਖਿਆ ਗਿਆ ਹੈ। ਤੇ ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਵਾਰਡ ਨੰਬਰ ਛੇ ਤੋਂ। ਜੁੜੇ ਰਹੋ ਸਾਡੇ ਚੈਨਲ Sandeep Short News Kurali ਦੇ ਨਾਲ।
ਵੀਰਾਂ ਦਾ ਗਿਆਰਾਂ ਵਰਸਸ ਸਾਹਿਲ ਗਿਆਰਾਂ, ਦੋਵੇਂ ਟੀਮਾਂ ਸਟਰੋਂਗ ਹੈ। ਬੱਚੇ ਗਰਾਊਂਡ ਦੇ ਕੋਲ ਪਹੁੰਚਣ। ਜੋਬਨ ਸਾਹਿਬ, ਨਵੀ, ਦਿਵਿਆਂਸ਼। ਹਾਂਜੀ, ਜੋਬਨ ਸਾਹਿਬ, ਨਵੀ ਤੇ ਦਿਵਿਆਂਸ਼, ਇਹ ਚਾਰੇ ਬੱਚੇ ਗਰਾਊਂਡ ਵਿੱਚ ਪਹੁੰਚਣ ਬੈਡਮਿੰਟਨ ਦੇ, ਤਾਂ ਜੋ ਮੈਚ ਸ਼ੁਰੂ ਕਰਵਾਇਆ ਜਾ ਸਕੇ। ਜੋਬਨ ਸਾਹਿਬ, ਨਵੀ ਤੇ ਦਿਵਿਆਂਸ਼, ਚਾਰੇ ਬੱਚੇ ਗਰਾਊਂਡ ਦੇ ਕੋਲ ਦੀਆਂ ਦਿੱਤੀਆਂ ਗਈਆਂ ਨੇ। ਧੰਨਵਾਦ ਇਹਨਾਂ ਦੀ ਜਾ। ਧੰਨਵਾਦ ਇਹਨਾਂ ਦਾ ਇੱਥੇ ਪਹੁੰਚਣ ਤੇ, ਸਵਾਗਤ ਹੈ। ਠੀਕ ਹੈ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਸਾਡੇ ਨਾਲ ਮੌਜੂਦ ਨੇ ਗੁਰਸ਼ਰਨ ਸਿੰਘ ਜੀ ਬਿੰਦਰਖੀਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਸੋ ਮੋਬਾਈਲ ਛੱਡੋ ਤੇ ਖੇਡਾਂ ਅਪਣਾਓ, ਵਾਰਡ ਨੰਬਰ ਛੇ ਦੀਆਂ ਖੇਡਾਂ ਜੋ ਕਿ ਰੋਕੀ ਜੀ ਜੋ ਕਿ ਕਰਵਾ ਰਹੇ ਹਨ, ਪ੍ਰਧਾਨਗੀ ਵੀ ਕਰ ਰਹੇ ਹਨ। ਇਸ ਜੋ ਟੂਰਨਾਮੈਂਟ ਚੱਲ ਰਿਹਾ ਹੈ, ਦੋ ਅੱਜ ਉਸ ਦਾ ਦੂਜਾ ਦਿਨ ਹੈ, ਸੋ ਕੀ ਕਹਿਣਾ ਚਾਹੋ?
ਪਹਿਲਾਂ ਤਾਂ ਮੈਂ ਵਧਾਈ ਦੇ ਪਾਤਰ ਨੇ ਰੌਕੀ ਜੀ ਤੇ ਉਹਨਾਂ ਦੀ ਸਾਰੀ ਟੀਮ। ਉਹਨਾਂ ਨੇ ਇੱਕ ਸੋਚ ਲਈ, ਕਿਉਂਕਿ ਵੱਡੇ ਟੂਰਨਾਮੈਂਟ ਦੇ ਵਿੱਚ ਜਿਹੜੇ ਗਰਾਊਂਡ ਗਰਾਸ ਰੂਟ ਦੇ ਪਲੇਅਰ ਹੁੰਦੇ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਵੱਡੇ ਟੂਰਨਾਮੈਂਟ ਵਿੱਚ ਜਿਹੜੇ ਪਲੇਅਰ ਆਲਰੇਡੀ ਜਿਹਨਾਂ ਨਾਂ ਹੁੰਦਾ ਉਹੀ ਪਲੇਅਰਾਂ ਨੂੰ ਥਾਂ ਮਿਲਦੀ ਆ। ਐਦਾਂ ਦੇ ਛੋਟੇ ਇਵੈਂਟ, ਐਦਾਂ ਦੇ ਛੋਟੇ ਟੂਰਨਾਮੈਂਟ ਹੋਣੇ ਬੜੇ ਜ਼ਰੂਰੀ ਨੇ। ਜਿਹੜੇ ਸਾਡਾ ਗਰਾਸ ਰੂਟ ਹੈ, ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਖੇਡਣ ਦਾ ਮੌਕਾ ਮਿਲਦਾ। ਸੋ ਇਹਨਾਂ ਦੀ ਸੋਚ ਸੀਗੀ ਰੌਕੀ ਜੀ ਦੀ ਤੇ ਸਾਡੇ ਕੋਲ ਆਏ ਤੇ ਕਿ ਵੀ ਵੀਰਾ ਅਸੀਂ ਚੀਜ਼ ਕਰਾਉਣਾ ਚਾਹੁੰਦੇ ਆ।
ਤੇ ਮੈਂ ਉਹਨੂੰ ਕਿਹਾ ਕੋਈ ਗੱਲ ਨਹੀਂ, ਜਿਸ ਤਰ੍ਹਾਂ ਸਹਿਯੋਗ ਤੁਹਾਨੂੰ ਚਾਹੀਦਾ ਅਸੀਂ ਦੇਵਾਂਗੇ। ਬਹੁਤ ਵਧੀਆ, ਬਹੁਤ ਬੱਚੇ ਨੇ ਕੱਲ੍ਹ ਪਾਰਟਿਸਿਪੇਟ ਕੀਤਾ, ਅੱਜ ਵੀ ਕਾਫੀ ਬੱਚੇ ਆਏ ਹੋਏ ਨੇ ਪਾਰਟਿਸਿਪੇਟ ਕਰਨ, ਬੜੀ ਖੁਸ਼ੀ ਹੋਈ। ਮੇਰਾ ਵਾਰਡ ਹੀ ਆ ਤੇ ਸਾਡਾ ਗੁਆਂਢ ਵੀ ਆ, ਤੇ ਆਪਣੇ ਘਰ ਦੇ ਨੇੜੇ ਇੰਨੇ ਵਧੀਆ ਪ੍ਰੋਗਰਾਮ ਹੁੰਦਾ ਹੈ ਤਾਂ ਖੁਸ਼ੀ ਤਾਂ ਹੁੰਦੀ ਆ। ਬਾਕੀ ਸਾਰੀ ਟੀਮ ਵਧਾਈ ਦੇ ਪਾਤਰ ਹੈ।
ਸੋ ਵੀਰ ਜੀ, ਸਾਰੇ ਨਹੀਂ ਕਹਿ ਸਕਦੇ, ਅੱਜ ਦੇ ਜੋ ਕੁਝ ਨੌਜਵਾਨ ਹੈ ਨਸ਼ਿਆਂ ਵੱਲ ਜ਼ਿਆਦਾ ਰੁਝਾਨ ਚੱਲ ਰਿਹਾ ਹੈ, ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋ?
ਦੇਖੋ, ਨਸ਼ਿਆਂ ਤੋਂ ਤੁਸੀਂ ਤਾਂ ਹੀ ਦੂਰ ਰਹਿ ਸਕਦੇ ਅਗਰ ਖੇਡਾਂ ਦਾ ਮਾਹੌਲ ਸਿਰਜਿਆ ਜਾਵੇ। ਹੁਣ ਜਿਹੜੇ ਬੱਚੇ ਖੇਡਾਂ ਦੇਖਣਗੇ, ਉਹਨੂੰ ਖੇਡਾਂ ਪ੍ਰਤੀ ਚੇਟਕ ਲੱਗੂਗੀ, ਜੇ ਉਹ ਨਸ਼ਾ ਦੇਖਣਗੇ ਤਾਂ ਨਸ਼ੇ ਦੀ ਚੇਟਕ ਲੱਗੂਗੀ। ਸੋ ਸਾਨੂੰ ਵੱਧ ਤੋਂ ਵੱਧ ਇੱਦਾਂ ਦੇ ਇਵੈਂਟਸ, ਛੋਟੇ ਮੋਟੇ ਇਵੈਂਟ, ਚਾਹੇ ਕੋਈ ਡਾਂਸ ਕੰਪੀਟੀਸ਼ਨ ਹੈ, ਚਾਹੇ ਕੋਈ ਡਰਾਇੰਗ ਕੰਪੀਟੀਸ਼ਨ ਹੈ, ਚਾਹੇ ਕੋਈ ਕਵਿਤਾ ਕੰਪੀਟੀਸ਼ਨ ਹੈ, ਚਾਹੇ ਕੋਈ ਸਪੋਰਟਸ ਹੈ, ਇਹ ਐਕਟੀਵਿਟੀਆਂ ਕਰਦੇ ਰਹਿਣਾ ਚਾਹੀਦੀਆਂ ਸਮਾਜ ਦੇ ਵਿੱਚ, ਤਾਂ ਕਿ ਬੱਚਿਆਂ ਦਾ ਮਾਈਂਡ ਹੈ ਜਿਹੜਾ ਉਹ ਗਲਤ ਜਗ੍ਹਾ ਤੇ ਡਿਵਰਟ ਨਾ ਹੋਵੇ। ਸੋ ਸਰਕਾਰਾਂ ਵੀ ਇਸ ਦੇ ਕੋਸ਼ਿਸ਼ ਕਰ ਰਹੀਆਂ ਲਗਾਤਾਰ, ਭਗਵੰਤ ਮਾਨ ਜੀ ਲੱਗੇ ਹੋਏ ਨੇ ਪੰਜਾਬ ਦੇ। ਤੁਹਾਨੂੰ ਪਤਾ ਅੱਜ ਤੱਕ ਕਦੇ ਵੀ ਇਤਿਹਾਸ ਨਹੀਂ ਹੋਇਆ ਕਿਸੇ ਨਸ਼ੇ ਵਾਲੇ ਦੇ ਘਰ ਤੇ ਬੁਲਡੋਜ਼ਰ ਚੱਲਿਆ ਹੋਵੇ। ਇਹ ਪਹਿਲੀ ਸਰਕਾਰ ਹੈ ਜਿਹਨੇ ਨਸ਼ੇ ਦੇ ਖਿਲਾਫ ਐਡਾ ਸਖਤ ਕਾਨੂੰਨ ਲਿਆ, ਕਾਨੂੰਨ ਲਿਆ ਕੇ ਫਿਰ ਉਹ ਲਾਗੂ ਕੀਤਾ। ਤੇ ਤੁਸੀਂ ਦੇਖੋ ਤਕਰੀਬਨ ਦੋ ਸੌ ਚਾਲੀ ਪੰਤਾਲੀ ਤਾਂ ਆਈਏਐਸ ਆਫੀਸਰ ਹੈ ਜਿਹੜੇ ਇਹਨਾਂ ਨੇ ਬਰਖਾਸਤ ਕਰਤੇ, ਸਜ਼ਾ ਕਰ ਰਹੇ ਨੇ, ਅੰਦਰ ਕਰਤੇ ਨੇ। ਅੱਜ ਤੱਕ ਕਦੇ ਵੀ ਇਤਿਹਾਸ ਨਹੀਂ ਹੋਇਆ ਕਿ ਇੰਨੀ ਬੜੀ ਤਾਦਾਦ ਦੇ ਵਿੱਚ ਆਈਏਐਸ ਲੌਬੀ ਜਾਂ ਆਫੀਸਰਸ ਨੂੰ ਸਰਕਾਰ ਨੇ ਰੰਗੇ ਹੱਥੀਂ ਲਿਆ ਹੋਵੇ।
ਸੋ ਯੂਥ ਕਲੱਬ ਪੰਜਾਬ ਜੋ ਕਿ ਵਾਰਡ ਨੰਬਰ ਛੇ 'ਚ ਇਹੋ ਜਿਹਾ ਉਪਰਾਲਾ ਕਰ ਰਿਹਾ, ਤੁਹਾਨੂੰ ਲੱਗਦਾ ਕਿ ਹਰੇਕ ਵਾਰਡ 'ਚ ਇਹੋ ਜਿਹੇ ਉਪਰਾਲੇ ਕੀਤੇ ਜਾਣੇ?
ਬਿਲਕੁਲ, ਹਰ ਇੱਕ ਵਾਰਡ ਦੇ ਵਿੱਚ ਇੱਦਾਂ ਦੇ ਉਪਰਾਲੇ ਹੋਣੇ ਬਹੁਤ ਜ਼ਰੂਰੀ ਹੈ। ਸਾਡੀ ਜਿੱਥੇ ਵੀ ਸੇਵਾਵਾਂ ਦੀ ਲੋੜ ਹੋਈ, ਭਾਵੇਂ ਉਹ ਕੁਰਾਲੀ ਹੋਵੇ ਜਾਂ ਕੁਰਾਲੀ ਦੇ ਬਾਹਰ ਹੋਵੇ, ਕੋਈ ਗੱਲ ਨਹੀਂ, ਜਿੰਨੇ ਜੋਗੇ ਪਰਮਾਤਮਾ ਨੇ ਕੀਤਾ ਅਸੀਂ ਜ਼ਰੂਰ ਸਾਥ ਦੇਵਾਂਗੇ। ਸੋ ਇੱਦਾਂ ਦੇ ਇਵੈਂਟ ਹੋਣੇ ਬਹੁਤ ਜ਼ਰੂਰੀ ਹੈ। ਧੰਨਵਾਦ।
ਧੰਨਵਾਦ ਵੀ। ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਮੌਜੂਦ ਨੇ ਹੇਮਰਾਜ ਵਰਮਾ, ਜਿਨ੍ਹਾਂ ਨੂੰ ਕਿ ਕੁਰਾਲੀ 'ਚ ਅਕਸਰ ਹੀ ਹੈਪੀ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜੋ ਕਿ ਹਰ ਚਾਹੇ ਉਹ ਕੁਰਾਲੀ 'ਚ ਜਾਗਰਣ ਹੋਣ ਜਾਂ ਸਪੋਰਟਸ ਦੇ ਕੰਮ, ਕੋਈ ਵੀ ਕੰਮ ਹੋਣ, ਲੋਕ ਭਲਾਈ ਦੇ ਕੰਮਾਂ ਲਈ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਹਨ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸੋ ਵਾਰਡ ਨੰਬਰ ਛੇ ਦੀਆਂ ਖੇਡਾਂ, ਮੋਬਾਈਲ ਛੱਡੋ ਖੇਡਾਂ ਅਪਣਾਓ, ਸੋ ਕਿੱਦਾਂ ਦਾ ਲੱਗਿਆ ਹੈ ਟੀਚਾ?
ਦੇਖੋ, ਪਹਿਲਾਂ ਤਾਂ ਮੈਂ ਵਾਰਡ ਨੰਬਰ ਛੇ ਦੇ ਵਿੱਚ ਮੇਰਾ ਆਫਿਸ ਵੀ ਹੈ, ਔਰ ਜਿਹੜਾ ਵਾਰਡ ਨੰਬਰ ਛੇ ਹੈ ਇਹ ਮੇਰਾ ਆਪਣਾ ਹੀ ਸਮਝ ਲਓ ਘਰ ਹੈ। ਰੌਕੀ ਮੇਰਾ ਵੀਰ ਹਮੇਸ਼ਾ ਹੀ ਆਂਦਾ ਜਾਂਦਾ ਕਹਿੰਦਾ ਤਾ ਵੀ ਆਪਾਂ ਨੇ ਇਹ ਜੋ ਖੇਡਾਂ ਦਾ ਪ੍ਰੋਗਰਾਮ ਹੈ ਕੋਈ ਵੀ ਕਿਸੇ ਨਾ ਕਿਸੇ ਦਿਨ ਆਪਾਂ ਨੇ ਇਹ ਕਰਨਾ ਹੈ। ਸੋ ਰੱਬ ਦਾ ਸ਼ੁਕਰ ਮੰਨੂਗਾ ਮੈਂ ਕਿ ਬਹੁਤ ਜਲਦੀ ਹੀ ਇਹਨਾਂ ਨੇ ਉਪਰਾਲਾ ਕੀਤਾ, ਔਰ ਇਸ ਗੇਮ ਦੇ ਤਿੰਨ ਗੇਮਾਂ ਜੋ ਰੱਖੀਆਂ ਗਈਆਂ, ਇੱਕ ਬੈਡਮਿੰਟਨ, ਇੱਕ ਬਾਸਕਟਬਾਲ, ਵਾਲੀਬਾਲ ਸੌਰੀ, ਇੱਕ ਰੱਸਾ ਖਿੱਚੀ ਦਾ। ਇਹ ਤਿੰਨੋਂ ਬੋਲਾਂ ਹੈਗੀਆਂ, ਗੇਮਾਂ ਹੈਗੀਆਂ ਜੋ ਹਿੱਕ ਦੇ ਜ਼ੋਰ ਦੀਆਂ ਗੇਮਾਂ ਹੈ, ਕਿਉਂਕਿ ਜੋ ਰੱਸਾ ਖਿੱਚਣਾ ਹੈ ਉਹ ਵੀ ਹਿੱਕ ਦੇ ਨਾਲ ਖਿੱਚ ਹੁੰਦਾ ਹੈ, ਔਰ ਜੋ ਬੈਡਮਿੰਟਨ ਹੈ ਉਹਦੇ ਵਿੱਚ ਵੀ ਬਹੁਤ ਜ਼ੋਰ ਦਾ ਹੈ, ਔਰ ਉਸ ਤੋਂ ਬਾਅਦ ਜੋ ਹੈਂਡਬਾਲ ਹੈ ਉਹਦੇ ਵਿੱਚ ਵੀ ਬਹੁਤ ਪ੍ਰੈਕਟਿਸ ਦੀ ਲੋੜ ਹੁੰਦੀ ਹੈ। ਔਰ ਇਸ ਦੇ ਮੈਂ ਤਾਂ ਸਾਰਾ ਸਨੇਹ ਇਸ ਦਾ ਰੌਕੀ ਨੂੰ, ਹਰ ਜੋ ਇਹਨਾਂ ਦੀ ਟੀਮ ਹੈ ਉਹਨਾਂ ਨੂੰ ਮੈਂ ਦਊਂਗਾ, ਕਿਉਂਕਿ ਜੋ ਇੱਦਾਂ ਦੇ ਉਪਰਾਲੇ ਹੈ ਬਹੁਤ ਘੱਟ ਲੋਕੀ ਕਰਦੇ ਹੈ। ਮੈਂ ਇੱਕ ਹੋਰ ਵੀ ਗੱਲ ਕਰਨਾ ਚਾਹੁੰਦਾ ਕਿ ਰੌਕੀ ਮੇਰਾ ਵੀਰ ਬਹੁਤ ਵਧੀਆ ਇਨਸਾਨ ਹੈ, ਔਰ ਕਿਉਂਕਿ ਪਾਰਟੀਆਂ ਬਾਜ਼ੀਆਂ ਤੋਂ ਉੱਠ ਕੇ ਇਹਨਾਂ ਨੇ ਇਹ ਜੋ ਕੰਮ ਕੀਤਾ ਹੈ ਗੇਮ ਦਾ, ਮੈਂ ਬਹੁਤ ਇਹਨਾਂ ਦੀ ਸਰਾਹਨਾ ਕਰੂੰਗਾ। ਮੈਂ ਤਾਂ ਸਾਰੇ ਜੋ ਵਰਗ ਦੇ ਛੋਟੇ ਆ ਚਾਹੇ ਬੜੇ ਆ, ਨਸ਼ਿਆਂ ਨੂੰ ਛੱਡ ਕੇ ਇਹਨਾਂ ਗੇਮਾਂ ਦੇ ਵਿੱਚ ਭਾਗ ਲਓ ਤਾਂ ਕਿ ਜੋ ਆਪਣਾ ਪੰਜਾਬ ਰੰਗਲਾ ਪੰਜਾਬ ਬਣ ਸਕੇ। ਐਦਾਂ ਦੀਆਂ ਗੇਮਾਂ ਹਮੇਸ਼ਾ ਹੀ ਕਰਾਉਂਦੇ ਰਹਿਣਾ ਚਾਹੀਦਾ ਹੈ। ਗੇਮਾਂ ਦੇ ਵਿੱਚ ਲੋਕਾਂ ਨੂੰ ਆਪਸ ਦੇ ਵਿੱਚ ਮੇਲ ਮਿਲਾਪ ਕਰਨਾ ਪੈਂਦਾ ਹੈ। ਉਹ ਇੱਕ ਦੂਜੇ ਦੇ ਨਾਲ ਰਲ ਕੇ ਹਰ ਇੱਕ ਦੂਜੇ ਦਾ ਸਹਿਯੋਗ ਦੇ ਕੇ ਐਦਾਂ ਦੀਆਂ ਗੇਮਾਂ, ਐਦਾਂ ਦੇ ਪ੍ਰੋਗਰਾਮ ਉਚੇਚੇ ਜਾਂਦੇ ਹੈ। ਮੈਂ ਰੋਕੀ ਜੀ ਨੂੰ, ਹਰ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਜੋ ਇੱਦਾਂ ਦੇ ਪ੍ਰੋਗਰਾਮ ਹੈ ਬਹੁਤ ਲੋਕੀ ਘੱਟ ਕਰਾਉਂਦੇ ਹੈ, ਔਰ ਮੈਂ ਮੁੜ ਤੋਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸੋ ਹੈਪੀ, ਜਿੱਦਾਂ ਕਿ ਤੁਸੀਂ ਕਿਹਾ ਹੈ ਕਿ ਇਹੋ ਜਿਹੇ ਪ੍ਰੋਗਰਾਮ ਕਰਾਉਣੇ ਚਾਹੀਦੇ, ਤੁਹਾਨੂੰ ਲੱਗਦਾ ਕਿ ਜੋ ਇਹੋ ਜਿਹੇ ਖੇਡਾਂ ਵਾਲੇ ਪ੍ਰੋਗਰਾਮ ਹਨ, ਇਹ ਸਾਨੂੰ ਇੱਕ ਜਾਤ ਪਾਤ ਤੋਂ ਉੱਠ ਉੱਪਰ ਉੱਠ ਕੇ ਸੋ ਇਹ ਖੇਡਾਂ ਖੇਡੀਆਂ ਜਾਂਦੀਆਂ ਹਨ, ਜਿੱਥੇ ਕਿ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੁੰਦਾ?
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਠ ਕੇ, ਕਿਉਂਕਿ ਜੋ ਗੇਮ ਹੈ ਉਹ ਇਨਸਾਨੀਅਤ ਦੀ ਗੇਮ ਹੈ, ਨਾ ਕਿ ਕਿਸੇ ਜਾਤ ਪਾਤ ਦੀ ਗੇਮ ਹੈ। ਜੋ ਪੇਰੈਂਟਸ ਹੈ, ਪੇਰੈਂਟਸ ਕੋਈ ਨਹੀਂ ਕਹਿੰਦਾ ਵੀ ਮੇਰਾ ਬੱਚਾ ਕਿਸੇ ਨਸ਼ੇ ਦੇ ਵਿੱਚ ਜਾਵੇ ਜਾਂ ਗੇਮ ਦੇ ਵਿੱਚ ਨਾ ਜਾਵੇ। ਅੱਜ ਦੇ ਟਾਈਮ ਦੇ ਵਿੱਚ ਗੇਮਾਂ ਦੀ ਜੋ ਵੈਲਿਊ ਹੈ ਮੈਨੂੰ ਪਤਾ ਹੈ, ਕਿਉਂਕਿ ਮੇਰੇ ਫਾਦਰ ਸ੍ਰੀ ਰਾਮ ਗੋਪਾਲ ਵਰਮਾ, ਲੇਟ ਸ੍ਰੀ ਰਾਮ ਗੋਪਾਲ ਵਰਮਾ, ਚਕਵਾਲ ਸਕੂਲ ਦੇ ਸਾਹਮਣੇ ਉਹਨਾਂ ਦਾ ਜੋ ਕਾਰੋਬਾਰ ਸੀ। ਮੈਂ ਉਹਨਾਂ ਕੋਲ ਜਾਣਾ, ਮੈਂ ਪ੍ਰਿੰਸੀਪਲ ਸਾਹਿਬ ਨੂੰ ਕਹਿਣਾ, ਆਨੰਦਪਾਲ ਵਰਮਾ ਹੁੰਦੇ ਸੀਗੇ ਉਸ ਟਾਈਮ, ਉਹਨਾਂ ਦੇ ਨਾਲ ਰੱਖ ਕੇ, ਔਰ ਯਾਦਵਿੰਦਰ ਜੀ ਔਰ ਡੀਪੀ ਹੁੰਦੇ ਸੀਗੇ, ਭੂਸ਼ੀ ਮਾਸਟਰ ਜੀ ਸਾਡੇ ਪੀਟੀ ਮਾਸਟਰ ਹੁੰਦੇ ਸੀ। ਅਸੀਂ ਖੁਦ ਅੰਦਰ ਗੇਮਾਂ ਖੇਡਦੇ ਰਹੇ ਹਾਂ। ਉਹਨਾਂ ਨੇ ਸਾਨੂੰ ਡੰਡੇ ਨਾਲ ਵੀ ਖਿਲਾਉਣਾ, ਪਿਆਰ ਨਾਲ ਵੀ ਖਿਲਾਉਣਾ। ਸੋ ਐਦਾਂ ਦੇ ਜੋ ਭੇਦ ਭਾਵ ਹੈ ਵੀ ਜਾਤ ਪਾਤ ਦੇ, ਐਦਾਂ ਦੇ ਗੇਮਾਂ ਦੇ ਵਿੱਚ ਨਹੀਂ ਹੋਣੇ ਚਾਹੀਦੇ ਔਰ ਨਾ ਕਦੇ ਰੱਖਣੇ ਚਾਹੀਦੇ ਆ, ਕਿਉਂਕਿ ਜੋ ਇਨਸਾਨੀਅਤ ਦੀ ਗੇਮ ਹੈ, ਇਨਸਾਨੀਅਤ ਦੀ ਗੇਮ ਹੈ ਇਹ, ਨਾ ਕਿ ਕਿਸੇ ਜਾਤ ਪਾਤ ਦੀ ਗੇਮ ਹੈ। ਗੇਮ ਕੋਈ ਛੋਟੀ ਬੜੀ ਨਹੀਂ ਹੁੰਦੀ ਹੈਗੀ। ਗੇਮ ਦਾ ਮਤਲਬ ਹੁੰਦਾ ਹੈ ਕਿ ਜੋ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਣਾ, ਕਿਸੇ ਵੀ ਤਰ੍ਹਾਂ ਦੀ ਗੇਮ ਹੈ ਉਹ ਐਦਾਂ ਹੀ ਲਾਣੀ ਚਾਹੀਦੀ ਹੈ। ਔਰ ਜਿੱਦਾਂ ਕਿ ਵਾਰਡ ਨੰਬਰ ਛੇ ਦੇ ਵਿੱਚ, ਮੈਂ ਤਾਂ ਹਰ ਇੱਕ ਵਾਰਡ ਦੇ ਵਿੱਚ ਕਹੂੰਗਾ ਕਿ ਸਾਰੇ ਵਾਰਡਾਂ ਦੇ ਵਿੱਚ ਐਦਾਂ ਦੇ ਪ੍ਰੋਗਰਾਮ ਉਚੇਚਣੇ ਚਾਹੀਦੇ ਹੈ। ਔਰ ਮੈਂ ਤਾਂ ਖੁਦ ਇਹ ਚਾਹੂੰਗਾ ਕਿ ਜੋ ਸਾਡਾ ਇੱਕ
ਸੋ ਆਉਣ ਵਾਲੇ ਦਿਨਾਂ ਵਿੱਚ ਮੰਨਿਆ ਜਾ ਸਕਦਾ ਕਿ ਤੁਹਾਡੇ ਵੱਲੋਂ ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾ ਸਕਦਾ?
ਹਾਂ, ਮੈਂ ਤਾਂ ਬਹੁਤ ਖੁਸ਼ ਹੋਇਆ ਅੱਜ। ਮੈਂ ਦੇਖਿਆ ਮੇਰੇ ਨਾਲ ਹੁਣੇ ਅਸੀਂ ਫਾਈਨਲ ਕੀਤਾ ਹੈ, ਮਰ ਦੀਪ ਹੈ ਇੱਧਰ ਨਾਲ ਮੇਰੇ ਹੈਗੇ ਹੈ, ਇਹਨਾਂ ਨੇ ਵੀ ਅੱਜ ਅਸੀਂ ਕਿਹਾ ਵੀ ਅਸੀਂ ਵੀ ਬਹੁਤ ਜਲਦੀ ਵਾਰਡ ਨੰਬਰ ਸਤਾਰਾਂ ਦੇ ਵਿੱਚ ਜਾਂ ਹੋਰ ਵੀ ਕਿਤੇ ਜਿੱਦਾਂ ਵੀ ਕੋਈ ਪ੍ਰੋਗਰਾਮ ਹੋਇਆ, ਅਸੀਂ ਸ਼ਹਿਰ ਦਾ ਸਾਂਝਾ ਪ੍ਰੋਗਰਾਮ ਕਰਾਵਾਂਗੇ ਔਰ ਸਭ ਨੂੰ ਇਨਵਾਈਟ ਕਰਾਂਗੇ। ਔਰ ਇਹ ਮੈਸੇਜ ਦੇਣਾ ਚਾਹੁੰਦਾ ਮੈਂ ਕਿ ਗੇਮਾਂ ਨੂੰ ਅਪਣਾਓ, ਜੋ ਬਿਮਾਰੀਆਂ ਹੈ ਦੁੱਖਾਂ ਤੋਂ ਦੂਰ ਹੋ ਕੇ ਔਰ ਨਸ਼ਿਆਂ ਤੋਂ ਬਚਣ ਦੇ ਲਈ ਗੇਮਾਂ ਬਹੁਤ ਜ਼ਰੂਰੀ ਹੈ। ਅੱਜ ਦਾ ਜੋ ਪੰਜਾਬ ਹੈ, ਪੰਜਾਬ ਦੇ ਵਿੱਚ ਗੇਮ ਬਹੁਤ ਜ਼ਰੂਰੀ ਹੈ ਔਰ ਕਿਉਂਕਿ ਲੋਕੀ ਨਸ਼ਿਆਂ ਵੱਲ ਜ਼ਿਆਦਾ ਵੱਧ ਚੁੱਕੇ ਹੈ। ਉਹਨਾਂ ਨਸ਼ਿਆਂ ਨੂੰ ਮੁਕਤੀ ਪਾਉਣ ਦੇ ਲਈ ਜੋ ਗੇਮ ਹੈ ਨਾ, ਇਹ ਮਨ ਨੂੰ ਹਰ ਸਰੀਰ ਨੂੰ ਬਹੁਤ ਬਲ ਦਿੰਦੀ ਹੈ, ਸ਼ਕਤੀ ਦਿੰਦੀ ਹੈ, ਸੋਚਣ ਦੀ, ਸਮਝਣ ਦੀ ਬਹੁਤ ਸ਼ਕਤੀ ਆਉਂਦੀ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡੇ ਚੈਨਲ ਦਾ ਔਰ ਮੇਰੇ ਜੋ ਪੱਤਰਕਾਰ ਵੀਰ ਹੈ, ਸੰਦੀਪ ਹੋਏ, ਇੱਧਰ ਲੱਕੀ ਜੀ ਤੁਸੀਂ ਹੋਏ, ਮੇਰੇ ਵੱਡੇ ਵੀਰ ਹੈ, ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਕਿਉਂਕਿ ਇੱਦਾਂ ਦੇ ਪ੍ਰੋਗਰਾਮਾਂ ਦਾ ਜੋ ਤੁਸੀਂ ਕਵਰੇਜ ਕਰਕੇ ਸਾਰੇ ਸ਼ਹਿਰ ਨੂੰ ਹੀ ਨਹੀਂ, ਸਾਰੇ ਵਰਲਡ ਦੇ ਵਿੱਚ ਭੇਜਦੇ ਹੈ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ।
ਧੰਨਵਾਦ ਵੀਰ ਜੀ। ਸੋ ਸਾਡੇ ਨਾਲ ਮੌਜੂਦ ਨੇ ਬਰਗਰ ਬਾਏ, ਜੋ ਕਿ ਦੀਪੂ ਵੀਰ ਜੀ ਸਾਡੇ ਨਾਲ ਮੌਜੂਦ ਨੇ, ਜੋ ਕਿ ਮਹਾਮਾਈ ਦਾ ਜਾਗਰਣ ਹੋਏ ਜਾਂ ਹੋਰ ਕਈ ਕੰਮਾਂ 'ਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਨੇ। ਸੋ ਵੀਰ ਜੀ, ਅੱਜ ਤੁਸੀਂ ਇੱਥੇ ਆਏ ਹੋ, ਜੋ ਕਿ ਟੂਰਨਾਮੈਂਟ ਚੱਲ ਰਿਹਾ ਵਾਰਡ ਨੰਬਰ ਛੇ ਵਿੱਚ ਖੇਡਾਂ ਦਾ, ਸੋ ਕੀ ਕਹਿਣਾ ਚਾਹੋ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਜੀ ਬਹੁਤ ਵਧੀਆ ਉਪਰਾਲਾ ਕਰਿਆ ਜੀ ਇਹਨਾਂ ਨੇ, ਵਾਰਡ ਨੰਬਰ ਛੇ ਵਾਲਿਆਂ ਨੇ, ਕਿ ਬਹੁਤ ਖੁਸ਼ੀ ਹੋਈ। ਜਿੱਕਣਾ ਅਸੀਂ ਭਗਤੀ ਲਾਈਨ ਦੇ ਵਿੱਚ ਬੱਚਿਆਂ ਨੂੰ ਛੋਟੇ ਛੋਟੇ ਨੂੰ ਜੋੜ ਰਹੇ ਹਾਂ, ਉਹਦੇ ਸਾਡੇ ਗੋਲਡੀ ਵੀਰ ਜੀ ਹੋ ਗਏ, ਉਹ ਛੋਟੇ ਛੋਟੇ ਬੱਚਿਆਂ ਨੂੰ ਗੇਮਿੰਗ ਜ਼ੋਨ ਦੇ ਵਿੱਚ ਪਾ ਰਹੇ ਆ। ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਹੋਇਆ। ਤੇ ਸਾਡਾ ਜਿਹੜਾ ਸਨਾਤਨ ਧਰਮ ਜਾਗਰਣ ਮੰਡਲ ਹੈ, ਉਹਦਾ ਇਹੀ ਉਪਕਸ਼ ਹੈ ਕਿ ਜ਼ਰੂਰੀ ਨਹੀਂ ਕਿ ਜਾਗਰਣ, ਹਰੇਕ ਚੀਜ਼ ਐਕਟੀਵਿਟੀ ਦੇ ਵਿੱਚ ਅਸੀਂ ਹੁਣ ਅੱਗੇ ਆਉਣਾ ਚਾਹੁੰਦੇ ਹਾਂ। ਅਸੀਂ ਸੋਚ ਰਹੇ ਕਿ ਹੁਣ ਹੈਪੀ ਵਰਮਾ ਜੀ ਨਾਲ ਸਾਡੀ ਹੁਣੇ ਥੋੜ੍ਹੀ ਦੇਰ ਪਹਿਲਾਂ ਡਿਸਕਸ ਹੋਈ ਸੀਗੀ ਕਿ ਬੱਚਾ ਸੋਚ ਰਹੇ ਕਿ ਆਪਾਂ ਕਿਸੇ ਬੜੇ ਗਰਾਊਂਡ ਦੇ ਵਿੱਚ ਕੋਈ ਥੋੜ੍ਹਾ ਹੋਰ ਛੋਟੀ ਛੋਟੀ ਖੇਡਾਂ, ਜਿੱਦਾਂ ਕਾਫੀ ਖੇਡਾਂ ਹੈ, ਬਾਸਕਟਬਾਲ, ਬੈਡਮਿੰਟਨ, ਕਈ ਪ੍ਰਕਾਰ ਦੀ ਗੇਮਾਂ ਅਸੀਂ ਛੋਟੀ ਛੋਟੀ ਲੈ ਕੇ ਆਵਾਂਗੇ, ਜਿਹਦੇ ਵਿੱਚ ਛੋਟੇ ਛੋਟੇ ਬੱਚੇ ਵੀ ਹੋਵਾਂਗੇ ਹੋਰ। ਤੇ ਆਹੀ ਸਭ ਕੁਝ ਕਹਿਣਾ ਤਾਂ ਤੇ ਸ੍ਰੀ ਸਨਾਤਨ ਧਰਮ ਜਾਗਰਣ ਮੰਡਲ ਦੇ ਪ੍ਰਧਾਨ ਸਾਹਿਬ ਸਾਡੇ ਕੋਲ ਖੜੇ ਹੀ ਹੈ।
ਸਿਰਫ ਖੇਡਾਂ ਨਹੀਂ, ਮਤਲਬ ਬਾਕੀ ਹੋਰ ਵੀ ਜਿੰਨੇ ਪ੍ਰੋਗਰਾਮ ਹੈ, ਤਾਂ ਕਿ ਹਾਂ, ਤਾਂ ਕਿ ਮੇਨ ਮਕਸਦ ਕੀ ਹੈ ਕਿ ਬੱਚੇ ਫੋਨਾਂ ਨੂੰ ਛੱਡ ਕੇ, ਘਰਾਂ ਦੇ ਅੰਦਰ ਬੈਠੇ ਛੱਡ ਕੇ ਆਊਟਡੋਰ ਗੇਮਾਂ 'ਚ ਆਵੇ, ਬਸ ਆਊਟਡੋਰ ਗੇਮਾਂ 'ਚ ਆਵੇ, ਆਪਣੇ ਆਪਣੇ ਜੋ ਕੋਈ ਵੀ ਧਰਮ ਹੈ, ਕਿਸੇ ਨੂੰ ਵੀ ਮੰਨਦਾ ਹੈ, ਉਹਨਾਂ ਦੇ ਬਾਰੇ ਜਾਣਕਾਰੀ ਲਵੇ, ਪਤਾ ਕਰੇ, ਬੱਚੇ ਦਾ ਧਿਆਨ ਹੋ- ਗਲਤ ਪਾਸੇ ਦੀ ਬਜਾਏ ਸਹੀ ਪਾਸੇ ਲੱਗੇ।
ਕੋਈ ਮੈਡੀਕਲ ਕੈਂਪ ਹੋਇਆ, ਕਿਸੇ ਦੀ ਪੜ੍ਹਾਈ ਦਾ ਖਰਚਾ ਹੈ।
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਕਿ ਉਪਰਾਲਾ ਕਿਹੋ ਜਿਹਾ ਵੀ ਹੋਵੇ, ਉਹ ਬੱਚਿਆਂ ਦੀ ਅੱਛਾਈ ਵੱਲ ਹੋਣਾ ਚਾਹੀਦਾ।
ਅੱਛਾਈ ਵੱਲ ਹੋਣਾ ਚਾਹੀਦਾ। ਉਹਦੇ ਵਿੱਚ ਮਾਂ-ਬਾਪ ਦਾ ਬਹੁਤ ਬੜਾ ਰੋਲ ਹੈ। ਮਾਂ-ਬਾਪ ਨੂੰ ਖੁਦ ਇਸ ਟਾਈਮ ਮੈਂ ਕਹਿੰਦਾ ਵੀ ਬਾਹਰ ਨਿਕਲਣਾ ਚਾਹੀਦਾ, ਬਾਹਰ ਨਿਕਲ ਕੇ ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਦੇਖੋ, ਅਸੀਂ ਆਪਣੇ ਟਾਈਮ ਦੇ ਵਿੱਚ ਅੱਜ ਤੰਦਰੁਸਤ ਕਿਉਂ ਹੈ, ਸਾਡੇ ਬਜ਼ੁਰਗ ਕਿਉਂ ਤੰਦਰੁਸਤ ਹੈ, ਸਿਰਫ ਇਸੀ ਚੀਜ਼ਾਂ ਕਰਕੇ। ਹੁਣ ਹੈਪੀ ਜੀ ਨਾਲ ਮੇਰੀ ਇਹੀ ਗੱਲ ਹੋਈ ਵੀ ਸਿਰਫ ਖੇਡਾਂ ਨਹੀਂ, ਹੋਰ ਵੀ ਜਿੰਨੇ ਪ੍ਰੋਗਰਾਮ ਆਉਂਦੇ, ਕੋਈ ਕੰਪੀਟੀਸ਼ਨ ਕਹਿ ਲਓ, ਆਰਟ ਕੰਪੀਟੀਸ਼ਨ ਕਹਿ ਲਓ, ਕੋਈ ਸਿੰਗਿੰਗ ਕਹਿ ਲਓ, ਕੁਝ ਵੀ ਕਹਿ ਲਓ, ਉਹਨਾਂ ਵੱਲ ਵੀ ਹੁਣ ਅਸੀਂ ਅੱਗੇ ਹੋਰ ਵਧਾਵਾਂਗੇ ਬੱਚਿਆਂ ਨੂੰ।
ਧੰਨਵਾਦ। ਸੋ ਰੋਕੀ ਵੀਰ ਜੀ, ਹੈਪੀ ਜੀ, ਤੁਹਾਡੇ ਜੋ ਖੇਡਾਂ ਚੱਲ ਰਹੀਆਂ ਹਨ, ਅੱਜ ਉਸ ਦਾ ਦੂਜਾ ਦਿਨ ਹੈ, ਸੋ ਉਸ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਹਨ, ਸੋ ਕੀ ਕਹਿਣਾ ਚਾਹੋ?
ਹਾਂਜੀ ਵੀਰ ਜੀ। ਹਾਂਜੀ, ਮੈਂ ਹੈਪੀ ਬਾਈ ਦਾ ਧੰਨਵਾਦ ਕਰਦਾ, ਪਰ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮਾਣ ਤੇ ਸਨਮਾਨ ਦਿੱਤਾ ਹੈ ਔਰ ਸਾਨੂੰ ਜਿਹੜੀ ਮੇਨ ਚੀਜ਼ ਹੁੰਦੀ ਹੈ ਉਰੇ ਗਰਾਊਂਡਾਂ ਦੇ ਵਿੱਚ ਨਾ, ਉਹ ਸਾਨੂੰ ਇਹਨਾਂ ਨੇ ਅਹ, ਵੀ ਆਪਣੇ ਵੱਲੋਂ ਵੀ ਸਾਨੂੰ ਸੇਵਾ ਲਈ ਦਿੱਤੀ ਹੈ ਜੀ, ਵੀ ਪਾਣੀ ਦੀ ਸੇਵਾ ਸੌ ਡੇਢ ਸੌ ਪੇਟੀ ਹੈ ਸਮਝ ਲਓ ਇਹਨਾਂ ਕੰਨੀ ਤੋਂ ਉਹ ਆ ਰਹੀ ਹੈ, ਲਗਾਤਾਰ ਆ ਰਿਹਾ ਪਾਣੀ, ਅਸੀਂ ਮੁੱਕਣ ਨਹੀਂ ਦੇ ਰਹੇ ਵੀ ਪਾਣੀ ਸਾਨੂੰ ਵੀ ਬਹੁਤ ਸੇਵਾ। ਉਹ ਜਿਹੜੀ ਮੇਨ ਕਹਿੰਦੇ ਨੀ ਵੀ ਪਿਆਸੇ ਨੂੰ ਪਾਣੀ ਦੀ ਲੋੜ ਹੁੰਦੀ, ਉਹ ਕੰਮ ਇਹਨਾਂ ਨੇ ਕਰਿਆ ਜੀ।
ਨਹੀਂ, ਸੋ ਇਹ ਇੱਕ ਅਜਿਹੇ ਇਨਸਾਨ ਹਨ ਜੋ ਘਰ ਵਿੱਚ ਆਪਣੇ ਬੱਚੇ ਦਾ ਹੋਵੇ, ਆਪਣਾ ਬਰਥਡੇ ਤਾਂ ਆਪਾਂ ਮਨਾਉਂਦੇ ਮਨਾਉਂਦੇ, ਪਰ ਇਹ ਦੁਨੀਆ ਦੇ ਬਰਥਡੇ ਮਨਾਉਂਦੇ।
ਇਹ ਦੁਨੀਆ ਦੁਨੀਆ ਦਾ ਮਨਾਉਂਦੇ ਜੀ। ਇਹ ਬਹੁਤ ਵਧੀਆ ਇਨਸਾਨ ਹੈ ਜੀ। ਮੈਂ ਤਾਂ ਇੱਕੋ ਗੱਲ ਕਹਿਣਾ ਹੈ ਜੀ, ਬਾਬਾ ਜੀ ਸਾ- ਅਹ ਸਾਡੇ ਕੋਲ ਸਾਡੇ ਭਰਾ ਦਿੱਤੇ ਹੈ ਜੀ, ਸਾਨੂੰ ਮਿਲੇ ਹੈ, ਵੀ ਇਹਨਾਂ ਨੂੰ ਚੰਗੀਆਂ ਤਰੱਕੀਆਂ ਦੇਣ, ਚੜ੍ਹਦੀ ਕਲਾ ਦੇ ਵਿੱਚ ਰੱਖਣ ਇਹਨਾਂ ਨੂੰ।
ਸੋ ਬਰਗਰ ਬॉयਜ਼ ਤੋਂ ਸਾਡੇ ਦੀਪੂ ਵੀਰ ਜੀ ਵੀ ਇਸ ਵਿਸ਼ੇਸ਼ ਤੌਰ ਤੇ ਪਹੁੰਚੇ, ਸੋ ਇਹਨਾਂ ਬਾਰੇ ਕੀ ਕਹਿਣਾ?
ਇਹ ਵੀ ਵਧੀਆ ਜੀ, ਇਹ ਹਰ ਵਾਰੀ ਜਾਗਰਣ ਕਰਾਉਂਦੇ, ਹਰ ਸਾਲ ਕਰਾਉਂਦੇ ਆ ਜੀ। ਅਸੀਂ ਵੀ ਜਾਂਦੇ ਹੁੰਦੇ ਹਾਂ, ਬੁਲਾਉਂਦੇ ਆ, ਸਾਨੂੰ ਇਨਵਾਈਟ ਕਰਦੇ। ਵਧੀਆ ਇਹ ਹੁਣ ਅੱਜ ਮੈਂ ਇਹਨਾਂ ਦੀ ਹੁਣ ਵਾਈਟ ਸੁਣ ਰਿਹਾ, ਤੁਹਾਨੂੰ ਵਾਈਟ ਦੇ ਰਹੇ ਤੇ ਜਿੱਦਾਂ ਇਹ ਕਹਿੰਦੇ ਅਸੀਂ ਜਾਗਰਣ ਵੀ ਕਰਾਉਂਦੇ, ਹੁਣ ਅਸੀਂ ਇਹਦੇ ਵਿੱਚ ਨਾ ਅਸੀਂ ਅਹ, ਇਹਦੇ ਵਿੱਚ ਹੁਣ ਖੇਲਾਂ ਵਿੱਚ ਉਹ ਕਰਾਂਗੇ ਥੋੜਾ ਜਿਹਾ।
ਹਾਂਜੀ, ਅਗਲਾ ਮੈਚ ਜੋ ਹੈ ਜੀਵਨਜੋਤ ਸਦਨ ਵਰਸਸ
ਉਹ ਵਧੀਆ, ਮੈਨੂੰ ਅਹ, ਦਿਲੋਂ ਸਕੂਨ ਤਾਂ ਹੋਇਆ ਵੀ ਸਾਡੇ ਵੀ ਕੋਈ ਚੀਜ਼ ਸਿੱਖ ਕੇ ਜਾ ਰਹੇ ਨੇ।
ਅਰਮਾਨ ਤੇ ਵਿਕਰਮ।
ਧੰਨਵਾਦ ਵੀਰ।
Thank you, thank you, thank you.